ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਬਾਕੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਕੀ ਹੈ ਬਾਈ ਆਪਣਾ?
ਬਾਈ ਗੁਰਜੀਤ ਹੈ ਵੀਰੇ।
ਠੀਕ ਹੋ ਵੀਰ, ਆਪਣੇ ਘਰ ਆਉਣਾ ਹੋਵੇ ਕੀ ਐਡਰੈਸ ਆ ਜੀ ਆਪਣਾ?
ਆਪਣਾ ਘਰ ਵੀਰੇ ਆਰਓ ਦੇ ਨੇੜੇ ਰਹਿ ਜਾਂਦਾ ਗਾ।
ਠੀਕ ਹੋ ਜੀ। ਤੇ ਬਾਈ ਜੋ ਅੱਜ ਆਪਣਾ ਨਗ ਵਿਕਾਊ ਆ ਜੀ, ਘਰ ਦੀ ਵਹਿੜ ਆ ਕਿ ਜੀ ਵਪਾਰ ਲੈਣ ਦਾ ਕੰਮ ਹੈ ਜੀ?
ਨਹੀਂ, ਆਪਣੀ ਇਹ ਖਰੀਦੀ ਹੋਈ ਆ ਵੀਰੇ।
ਠੀਕ ਹੋ ਜੀ, ਖਰੀਦੀ ਹੋਈ ਆ। ਦੱਸੋ ਜੀ ਵਹਿੜ ਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ ਗਾ, ਚੌਥਾ ਦਿਨ ਹੋਇਆ ਸੂਈ ਨੂੰ ਤੇ 14 ਕਿਲੋ ਬੋਲਾ ਇਹ ਥੱਲੇ ਹੁਣ ਤਿਆਰ, ਮਗਰ ਬੱਚਾ ਬਾਈ।
ਹਾਂਜੀ, 4 ਦਿਨ ਹੋ ਗਏ ਸੂਈ ਨੂੰ। ਠੀਕ ਹੋ ਜੀ। ਮਗਰ ਕੀ ਆ ਬਾਈ? ਬਾਈ ਮਗਰ ਵੱਛਾ, ਨਾੜੂਆ ਜੇ ਹੈਗਾ ਵੀਰੇ, ਦੇਖ ਸਕਦੇ ਹੋ। ਤੇ 14 ਲੀਟਰ ਬੋਲਾ ਇਸ ਟਾਈਮ ਤਿਆਰ ਆ। ਬਾਡੀ ਬਣਤਰ ਦੀ ਚੰਗੀ ਆ ਵਹਿੜ, ਥੋੜਾ ਬਈ ਕੈਮਰੇ ਤੋਂ ਡਰਦੀ ਆ। ਬਾਡੀ ਬਣਤਰ ਦੀ ਵੇਖ ਸਕਦੇ ਹੋ, ਸ਼ਾਨਦਾਰ ਆ। ਪਿੱਠ ਪੁੜਾ ਵਧੀਆ ਵੀਰੇ, ਸੋਹਣਾ ਹਵਾਨਾ ਵਹਿੜ ਦਾ। ਕੱਢ ਲੈ ਵੀਰੇ ਬਾਹਰ, ਤੋਰ ਕੇ ਵਿਖਾ ਦੇ। ਤੋਰਾ ਬਾਈ ਤੁਸੀਂ ਵੇਖ ਸਕਦੇ ਹੋ। ਆ ਜਾਓ ਬਾਈ ਜੀ। ਰੰਗ ਰੂਪ ਦੀ ਵੀਰੇ ਸੋਹਣੀ ਆ, ਚੰਗਾ ਥਣ ਆ ਵੀਰੇ, ਬੱਚੇ ਦਾ ਮੂੰਹ ਪੂਰਾ ਕਰਦੀ ਹੈ। ਹਵਾਨਾ ਤੁਸੀਂ ਵੇਖ ਸਕਦੇ ਹੋ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਤੁਸੀਂ, ਥਣਾਂ ਦੀ ਕੁਆਲਿਟੀ ਸ਼ਾਨਦਾਰ ਆ। ਤੇ ਬਾਈ ਜੀ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਮੁੱਲ ਇਹਦਾ 58,000 ਆ ਵੀਰੇ, ਮਾਣ ਤਾਨ ਕੀਤਾ ਜਾਊ
ਠੀਕ ਹੋ ਜੀ, ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ। 58,000 ਰੁਪਇਆ ਬਾਈ ਨੇ ਡਿਮਾਂਡ ਕੀਤੀ ਆ, ਮੌਕੇ ਤੇ ਮਾਣ ਤਾਨ ਪੂਰਾ ਹੋ ਜਾਊਗਾ। ਬਾਈ ਜੀ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
99764 ਵੀਰੇ 00048, 99764 00048।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ। ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗਦੀ ਹੈ ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।